ਦਰਸ਼ਨ ਕਰੋ ਜੀ ਗੁਰਦੁਆਰਾ ਬੀਬੀ ਵੀਰੋ ਜੀ, ਲੰਗਰ ਜਲਜੀਰਾ ਜੀ, ਜਿੱਥੇ ਹਰ ਟਾਈਮ ਜਲਜੀਰੇ ਦਾ ਲੰਗਰ ਚੱਲਦਾ ਜੀ।
ਗੁਰੂ ਪਿਆਰਿਓ, ਕੀ ਆਪ ਜੀ ਨੂੰ ਪਤਾ ਹੈ ਕਿ ਬੀਬੀ ਵੀਰੋ ਜੀ ਕੌਣ ਸਨ? ਹਾਂਜੀ, ਬੀਬੀ ਵੀਰੋ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਸਨ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਸਨ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਭੂਆ ਸਨ। ਇਹ ਪਾਵਨ ਪਵਿੱਤਰ ਅਸਥਾਨ ਉਹਨਾਂ ਦੀ ਕੁਰਬਾਨੀ ਦਾ ਪ੍ਰਤੀਕ ਹੈ, ਜਿੱਥੇ ਝਬਾਲ ਪਿੰਡ ਅੰਮ੍ਰਿਤਸਰ ਵਿਖੇ ਉਹਨਾਂ ਦੇ ਆਨੰਦ ਕਾਰਜ ਹੋਏ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੀਬੀ ਵੀਰੋ ਨੂੰ ਇਹ ਵਰ ਬਖਸ਼ਿਆ ਕਿ ਜਿਨ੍ਹਾਂ ਬੱਚਿਆਂ ਦੇ ਕਾਰਜ ਵਿੱਚ ਵਿਘਨ ਪਵੇਗਾ, ਉਹ ਬੀਬੀ ਵੀਰੋ ਜੀ ਦੇ ਦਰ ਤੇ ਆ ਕੇ ਅਰਦਾਸ ਬੇਨਤੀ ਕਰਨ, ਉਹਨਾਂ ਦੇ ਕਾਰਜ ਰਾਸ ਹੋਣਗੇ। ਉੱਥੇ ਹੀ ਬੀਬੀ ਵੀਰੋ ਜੀ ਦੇ ਪੰਜ ਸੁਪੁੱਤਰ ਹੋਏ ਅਤੇ ਪੰਜਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟਾ ਸਾਹਿਬ ਵਸਾਇਆ ਅਤੇ ਸਾਢੇ ਚਾਰ ਸਾਲ ਗੁਰੂ ਸਾਹਿਬ ਪਰਿਵਾਰ ਸਮੇਤ ਇੱਥੇ ਨਾਲ ਹੀ ਬੀਬੀ ਵੀਰੋ ਜੀ ਅਤੇ ਪਤੀ ਸਾਧੂ ਰਾਮ ਜੀ ਪਰਿਵਾਰ ਸਮੇਤ ਰਹੇ। ਫਿਰ ਜਦੋਂ ਗੁਰੂ ਸਾਹਿਬ ਜੀ ਨੇ ਪਹਿਲਾ ਯੁੱਧ ਭੰਗਾਣੀ ਸਾਹਿਬ ਦਾ ਲੜਿਆ ਤਾਂ ਬੀਬੀ ਵੀਰੋ ਜੀ ਦੇ ਦੋ ਸੁਪੁੱਤਰ ਬਹਾਦਰ ਸੰਗੋ ਸ਼ਾਹ ਜੀ ਅਤੇ ਬਹਾਦਰ ਜੀਤਮਲ ਜੀ ਨੇ ਬਤੌਰ ਜਰਨੈਲ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਤਾ। ਬੋਲੋ ਜੀ ਵਾਹਿਗੁਰੂ।